ਇਹ ਬੇਸਿਕਲੀ ਜੀ ਛੇ ਜੁਲਾਈ ਦੀ ਵਾਰਦਾਤ ਹੈ, ਰਾਤ ਨੂੰ ਪੌਣੇ ਕੁ ਇੱਕ ਵਜੇ ਦਾ ਇਨਸੀਡੈਂਟ ਹੈ ਇਹ। ਇਹ ਉਸ ਦਾ ਛੇ ਤਰੀਕ ਨੂੰ ਚਾਰ ਦੋਸਤ ਸੀਗੇ ਇਹ ਜਿਹੜੇ, ਕੁਛ ਇਹਨਾਂ ਚੋਂ ਜੰਮੂ ਚੋਂ ਨੇ, ਇੱਕ ਬੰਦਾ ਲੋਕਲ ਹੈਗਾ ਤੇ ਇੱਕ ਦੀ ਮੰਗੇਤਰ ਨਾਲ ਸੀ। ਇਹ ਉੱਥੇ ਲੌਜਿਸਟਿਕ ਕੰਪਨੀ 'ਚ ਕੰਮ ਕਰਦੇ ਨੇ, ਨਾਈਟ ਵਗੈਰਾ ਜਿਵੇਂ ਇਹਨਾਂ ਦੀ ਸ਼ਿਫਟ ਵਗੈਰਾ ਹੁੰਦੀਆਂ ਨੇ। ਇਹ ਇੱਧਰ ਨੂੰ ਆ ਗਏ ਸੀਗੇ ਇਸ ਏਰੀਆ ਵੱਲ ਨੂੰ, ਕਾਰ ਦੇ ਵਿੱਚ ਵੈਸੇ ਘੁੰਮਦੇ ਫਿਰਦੇ। ਤਾਂ ਇਹਨਾਂ ਦਾ ਇੱਥੇ ਜਿਹੜੀ ਹੈਗੀ ਆ ਆਪਦੇ ਹੀ ਜਿਹੜੀ ਕੰਪਨੀ ਦੇ ਮਾਲਕ ਨਾਲ ਵੀਡੀਓ ਕਾਲ ਚੱਲ ਰਹੀ ਸੀਗੀ, ਜਿਸ ਟਾਈਮ ਇਹਨਾਂ ਨੂੰ ਅੱਗੋਂ ਰਾਊਂਡ ਅਪ ਕੀਤਾ ਇਹਨਾਂ ਨੇ ਆ ਕੇ। ਜਿਹੜਾ ਹੈਗਾ ਇੱਕ ਤਿੰਨ ਜਿਹੜੇ ਹੈਗੇ ਨੇ ਨਿਹੰਗ ਬਾਣੇ ਦੇ ਵਿੱਚ ਜਿਹੜੇ ਬੰਦੇ ਨੇ, ਇਹ ਆ ਕੇ ਜਿਹੜੀ ਮੋਟਰਸਾਈਕਲ ਸੀਡੀ ਡਾਊਨ ਇਹਨਾਂ ਕੋਲ ਸੀਗਾ, ਆ ਕੇ ਇਹ ਉਹਨੂੰ ਓਵਰਟੇਕ ਕਰਕੇ ਉਹਨੂੰ ਰੋਕ ਲੈਂਦੇ ਨੇ ਤੇ ਤਲਵਾਰਾਂ ਕੱਢ ਕੇ ਉਹਨਾਂ ਵੱਲ ਅਪਰੋਚ ਕਰਦੇ ਨੇ ਤੇ ਉਹਨੂੰ ਕਹਿੰਦੇ ਨੇ ਵੀ ਤੁਹਾਨੂੰ ਜਾਨੋਂ ਮਾਰ ਦਿਆਂਗੇ, ਨਹੀਂ ਤਾਂ ਜੋ ਕੁਛ ਹੈਗਾ ਆਪਣਾ ਕੱਢ ਦਿਓ ਤੇ ਗੱਡੀ ਛੱਡ ਕੇ ਪਾਸੇ ਹੋ ਜਾਓ। ਤੋ ਜਦੋਂ ਇਸ ਗੱਲ ਦੇ ਉੱਤੇ ਆਪਸ 'ਚ ਇਹਨਾਂ ਦਾ ਤਕਰਾਰ ਹੋਣ ਲੱਗਦਾ ਹੈ, ਇਹ ਪਹਿਲਾਂ ਤਾਂ ਉਹਨਾਂ ਦਾ ਫੋਨ ਖੋਹ ਲੈਂਦੇ ਨੇ, ਫਿਰ ਇੱਕ ਨਿਤਿਸ਼ ਹੈ ਜਿਹੜਾ ਜਦੋਂ ਅੱਗੇ ਵੱਧਦਾ ਤਾਂ ਉਹਦੇ ਸਿਰ ਦੇ ਉੱਤੇ ਤਲਵਾਰ ਦਾ ਵਾਰ ਕਰਦੇ ਨੇ। ਐਨੇ ਨੂੰ ਜਿਹੜੇ ਹੋਰ ਵੀ ਉੱਥੇ ਰਾਤ ਨੂੰ ਵਹੀਕਲਸ ਲੰਘ ਰਹੇ ਹੁੰਦੇ ਨੇ, ਤਾਂ ਇੱਕ ਥਾਰ ਗੱਡੀ ਅਤੇ ਇੱਕ ਹੋਰ ਵਹੀਕਲ ਹੈ, ਉਹ ਉੱਥੇ ਰੁਕ ਜਾਂਦੇ ਨੇ। ਉਹਨਾਂ ਨੂੰ ਦੇਖ ਕੇ ਇਹ ਉੱਥੋਂ ਭੱਜਣ ਦੀ ਫਿਰਾਕ 'ਚ ਹੁੰਦੇ ਨੇ। ਤਾਂ ਇਹ ਜਦੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਉੱਥੋਂ, ਪਿੱਛੋਂ ਇਹ ਆਪਦਾ ਫੋਨ ਜਿਹੜਾ ਸਨੈਚ ਕਰਕੇ ਆਲਰੇਡੀ ਲੈ ਕੇ ਜਾ ਰਹੇ ਸੀਗੇ, ਉਹਨੂੰ ਕਵਰ ਕਰਨ ਦੇ ਲਈ ਇਹ ਵੀ ਪਿੱਛੇ ਭੱਜਦੇ ਨੇ। ਇਹ ਜਿਹੜੇ ਚਾਰ ਦੋਸਤ ਨੇ, ਇਹਨਾਂ ਦੇ ਵਿੱਚੋਂ ਇੱਕ ਆਰਮੀ ਦੇ ਵਿੱਚ ਹੈ ਤੇ ਇਹਨਾਂ ਦੀ ਉਮਰ ਜਿਹੜੀ ਹੈਗੀ ਹੈ ਵੀਹ ਸਾਲ ਦੇ ਵਿੱਚ ਹੈਗੀ ਹੈ। ਦੋ ਜਿਹੜੇ ਹੈਗੇ ਨੇ, ਇੱਕ ਪੱਚੀ ਇੱਕ ਸਾਲ ਦਾ ਹੈਗਾ, ਬਾਈ ਤੇਈ ਸਾਲ ਦਾ ਮੁੰਡੇ। ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿੱਚੋਂ ਦੋ ਦੋਸ਼ੀ ਉਹ ਵੀ ਜਿਹੜਾ ਜਿਸ ਤਰ੍ਹਾਂ ਅੰਮ੍ਰਿਤਪਾਲ ਹੈ, ਆਪਣਾ ਬਲਵਿੰਦਰ ਦੋਸ਼ੀ ਹੈ, ਇਹ ਪੱਚੀ ਕੁ ਸਾਲ ਦਾ ਹੈ, ਖਮਾਣੋ ਤੋਂ ਹੈ, ਸਤਨਾਮ ਮੋਰਿੰਡੇ ਤੋਂ ਹੈ ਤੇ ਅਕਾਲ ਜਿਹੜਾ ਹੈਗਾ ਫਤਿਹਗੜ੍ਹ ਤੋਂ ਹੈ, ਇਹ ਵੀ ਅਠਾਰਾਂ ਵੀਹ ਸਾਲ ਦੇ ਮੁੰਡੇ ਹੈਗੇ ਨੇ। ਤੋ ਇਹ ਦੋਨੋਂ ਤਾਂ ਅੱਗੇ ਨਿਕਲ ਜਾਂਦੇ ਨੇ, ਬਲਵਿੰਦਰ ਰਹਿ ਜਾਂਦਾ ਉੱਥੇ। ਤਾਂ ਪਿੱਛੋਂ ਜਿਹੜੇ ਆਰਮੀ ਵਾਲਾ ਮੁੰਡਾ ਹੈਗਾ, ਰਿਤਿਕ, ਨਿਤਿਸ਼ ਤੇ ਅੰਮ੍ਰਿਤ, ਇਹ ਸਾਰੇ ਜਿਹੜੇ ਹੈਗੇ ਨੇ ਇਹਨੂੰ ਰਾਊਂਡ ਅਪ ਕਰਕੇ ਆਪਣਾ ਜਿਹੜਾ ਹੈਗਾ ਫੋਨ ਜਿਹੜਾ ਹੈਗਾ ਇਹ ਤੋਂ ਹਾਸਲ ਕਰ ਲੈਂਦੇ ਨੇ। ਪਰ ਇੰਨੇ 'ਚ ਇਹ ਬੇ ਮਤਲਬ ਬਿਨਾਂ ਦੇਖੇ ਤਲਵਾਰ ਚਲਾ ਰਿਹਾ ਹੁੰਦਾ ਹੈ। ਕਿਸੇ ਦੇ ਹੱਥ ਤੇ ਕੱਟ, ਕਿਸੇ ਦੇ ਕੁਛ ਲੱਗਦਾ ਹੈ, ਇਹਦੀ ਆਪਦੀ ਲੱਤ ਤੇ ਵੀ ਲੱਗਦਾ ਹੈ। ਜਦੋਂ ਇਹ ਤੋਂ ਇਹ ਲੱਗਦਾ ਹੈ ਡਿੱਗ ਪੈਂਦਾ, ਤਾਂ ਫਿਰ ਦੂਜੇ ਬੰਦੇ ਵੀ ਆਪਦਾ ਕੌਟ ਹੋਲਡ ਆਫ ਦਾ ਮਤਲਬ ਕਿ ਉਹ ਤਲਵਾਰ ਫੜ ਲੈਂਦੇ ਨੇ ਜਿਹੜੀ ਹੈ, ਤੇ ਉਸ ਤੋਂ ਬਾਅਦ ਇਹਦੇ ਤੇ ਵੀ ਜਿਹੜਾ ਹੈਗਾ ਉਹ ਆਪਦੇ ਸੈਲਫ ਡਿਫੈਂਸ 'ਚ ਵਾਰ ਵਗੈਰਾ ਕਰਦੇ ਨੇ। ਤੇ ਇਸੇ ਅਰਸੇ ਦੌਰਾਨ ਹੀ ਸਾਨੂੰ ਜਿਹੜਾ ਹੈਗਾ ਪੁਲਿਸ ਨੂੰ ਉੱਥੋਂ ਜਿਹੜੀ ਹੈਗੀ ਹੈ ਇਤਲਾਹ ਆ ਜਾਂਦੀ ਹੈ। ਸਾਡੀ ਜਿਹੜੀ ਪੈਟਰੋਲਿੰਗ ਪਾਰਟੀ ਨੀਅਰ ਬਾਈ ਹੁੰਦੀ ਹੈ, ਨਾਕਾ ਲੱਗਿਆ ਹੁੰਦਾ ਹੈ, ਤਾਂ ਉਹ ਨਾਲ ਦੀ ਨਾਲ ਪੁਲਿਸ ਟੀਮ ਉੱਥੇ ਪਹੁੰਚ ਜਾਂਦੀ ਹੈ, ਜਿੱਥੇ ਉਹ ਇਹ ਦੋਨੋਂ ਧਿਰਾਂ ਹੀ ਉੱਥੇ ਹਾਜ਼ਰ ਹੁੰਦੀਆਂ ਨੇ। ਦੋ ਮੁੰਡੇ ਤਾਂ ਨਿਹੰਗ ਤਾਂ ਨਿਕਲ ਗਏ ਹੁੰਦੇ ਨੇ। ਫਿਰ ਇਹਨਾਂ ਨੂੰ ਹਸਪੀਟਲ ਜਿਹੜਾ ਹੈਗਾ ਦਾਖਲ ਜਿਹੜੇ ਹੈਗੇ ਨੇ ਇਹ ਹੋ ਜਾਂਦੇ ਨੇ। ਤਾਂ ਸਾਨੂੰ ਜਿਹੜੀ ਹੈਗੀ ਹੈ ਇਸੇ ਬਿਆਨ ਦੇ ਉੱਤੇ ਅਸੀਂ ਜਿਹੜਾ ਹੈਗਾ ਪਰਚਾ ਦਰਜ ਕਰ ਦਿੰਦੇ ਹਾਂ ਅੰਡਰ ਸੈਕਸ਼ਨ ਇੱਕ ਸੌ ਨੌਂ, ਤਿੰਨ ਸੌ ਗਿਆਰਾਂ ਤੇ ਤਿੰਨ ਪੰਜ ਜਿਹੜਾ ਹੈਗਾ ਬੀਐਨਐਸ। ਇਹਦੇ ਵਿੱਚ ਜਿਹੜਾ ਹੈਗਾ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਹੈਗਾ ਰੋਬਰੀ ਦਾ ਅਟੈਂਪਟ ਦਾ ਜਿਹੜਾ ਹੈਗਾ ਇਹ ਪਰਚਾ ਦਰਜ ਹੁੰਦਾ ਹੈ। ਉਹ 'ਚ ਜਿਹੜੇ ਦੋ ਦੋਸ਼ੀ ਨੇ ਜਿਹੜੇ ਅ, ਪਹਿਲਾਂ ਨਿਕਲ ਜਾਂਦੇ ਨੇ, ਜਿਹੜੇ ਨਿਹੰਗ ਬਾਣੇ 'ਚ ਸੀਗੇ, ਉਹਨਾਂ ਨੂੰ ਅਰੈਸਟ ਕਰ ਲਿਆ ਜਾਂਦਾ ਛੇ ਤਰੀਕ ਨੂੰ ਹੀ, ਵਿਦਇਨ twenty four hours, few hours ਹੀ ਫੜ ਲਿਆ ਜਾਂਦਾ ਹੈ। ਤੇ ਜਿਹੜੇ ਬਾਕੀ ਦੇ ਜਿਹੜਾ ਦੋਸ਼ੀ ਇੱਕ ਰਹਿ ਜਾਂਦਾ ਬਲਵਿੰਦਰ, ਕਿਉਂਕਿ ਉਹਦੇ ਵੀ ਸੱਟਾਂ ਲੱਗੀਆਂ ਸੀਗੀਆਂ, ਉਹ ਜੇਰ ਇਲਾਜ ਸੀਗਾ, ਤੇ ਉਹਨੂੰ ਜਿਹੜਾ ਹੈਗਾ ਅੱਠ ਤਰੀਕ ਨੂੰ ਅਸੀਂ ਅਰੈਸਟ ਕਰ ਲਿਆ।
ਸਰ, ਕਿ ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜਿਹੜੇ ਬੰਦੇ?
ਹਜੇ ਤੱਕ ਸਾਡੇ ਕੋਲ ਕ੍ਰਿਮੀਨਲ ਹਿਸਟਰੀ ਨਹੀਂ ਆਈ ਜੀ, ਬਟ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਆਇਆ ਕਿ ਪਲੈਨਡ ਵਿੱਚ ਗੱਡੀ ਖੋਹਣ ਦੇ ਚੱਕਰ ਦੇ ਵਿੱਚ ਹੀ ਇੱਧਰ ਆਏ ਸੀਗੇ।
ਅੱਛਾ, ਐਜੂਕੇਸ਼ਨ ਕੀ ਹੈ ਜੀ ਇਹਨਾਂ ਦੀ ਜਿਹੜੇ nihangsingh ਬਾਣੇ 'ਚ ਸੀ ਕੀ?
ਇਹਨਾਂ ਦੀ ਜ਼ਿਆਦਾ ਨਹੀਂ ਹੈਗੀ ਜੀ, ਸਕੂਲ ਡ੍ਰੌਪ ਆਊਟ ਸੀ ਨੇ ਜੀ।
ਅੱਛਾ, ਪਿੱਛੇ ਅਮ, ਕੋਈ ਕੋਈ ਰੁਜ਼ਗਾਰ ਕਰਦੇ ਸੀ ਜਾਂ ਕਿਸ ਤਰੀਕੇ ਦੇ ਨਾਲ ਕੁਛ?
ਜ਼ਿਆਦਾਤਰ ਮਤਲਬ ਜਿਹੜਾ ਹੈਗਾ ਜੀ ਇਹੀ ਕੁਛ ਹੈ ਇਹਨਾਂ ਦਾ, ਮਤਲਬ ਆਪਣਾ ਜਿਹੜਾ ਹੈਗਾ ਤੇ ਐਗਜ਼ੈਕਟ ਜਿਹੜਾ ਹੈਗਾ ਪ੍ਰੋਪਰ ਜਿਹੜਾ ਹੈਗਾ ਕੋਈ ਕੰਮਕਾਜ ਦੇ ਵਿੱਚ ਇਹੋ ਜਿਹੇ ਕਿਸੇ 'ਚ ਇੰਗੇਜ ਨਹੀਂ ਸੀਗੇ।
ਹੂੰ।
ਕਦੇ ਇੱਧਰ ਵਗ ਗਏ, ਕਦੇ ਕਿਤੇ ਵਗ ਗਏ, ਕਦੇ ਕਿਤੇ, ਮਤਲਬ ਫ੍ਰੀ ਦੀਆਂ ਰੋਟੀਆਂ ਤੋੜਨ ਵਾਲਾ ਕਨਸੈਪਟ ਸੀਗਾ ਵੀ ਉਹ ਦੂਜਾ ਕੰਮ ਨਹੀਂ ਸੀ ਜਾਂ ਲੁੱਟਾਂ ਖੋਹਾਂ ਵਾਲਾ ਜਿਹੜਾ ਹੈਗਾ ਆਹ ਚੀਜ਼ ਸਾਹਮਣੇ ਆਈ ਹੈ।
ਹਾਂਜੀ।
ਬਾਕੀ ਅਸੀਂ ਹੋਰ ਵੀ ਉਹ ਤੋਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਦੇ ਉੱਤੋਂ ਵੀ ਇਹਨਾਂ ਨੇ ਪਹਿਲਾਂ ਕੋਈ ਹੋਰ ਕਿਹੋ ਜਿਹੀਆਂ ਵਾਰਦਾਤਾਂ ਕੀਤੀਆਂ ਨੇ, ਕਿਵੇਂ ਕੀਤੀਆਂ।
ਸਰ, ਜਿਹੜਾ ਇਹ ਬਾਣਾ ਪਾਇਆ ਹੋਇਆ, nihangsingh ਜਥੇਬੰਦੀਆਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਦੇ ਕਿਹੜੇ ਗਰੁੱਪ ਦੇ ਬੰਦੇ ਨੇ, ਕੁਛ ਇਸ ਤਰ੍ਹਾਂ ਸਾਹਮਣੇ ਆਇਆ ਜਾਂ ਫਿਰ ਇਹਨਾਂ ਨੇ ਆਪਣੇ ਤੌਰ 'ਤੇ ਇਸ ਤਰ੍ਹਾਂ ਦਿੱਖ ਦਿਖਾਉਣ ਵਾਸਤੇ ਕੀਤਾ?
ਉਹ ਸਾਰਾ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਕਲੀਅਰ ਕਰ ਰਹੇ ਹਾਂ ਜੀ।
ਇੱਥੇ ਰਿਮਾਂਡ ਕਿੰਨੇ ਦਿਨ ਦਾ ਸਰ ਇਹਨਾਂ ਦਾ?
ਇਹਨਾਂ ਦਾ ਪਹਿਲਾਂ ਰਿਮਾਂਡ ਲਿੱਤਾ ਸੀਗਾ ਜੀ ਦੋ ਦਿਨ ਦਾ ਤੇ ਅੱਜ ਫੇਰ ਕੋਰਟ 'ਚ ਪ੍ਰੋਡਿਊਸ ਕਰਨੇ ਨੇ।
ਅੱਛਾ ਜੀ।
ਫਿਰ ਅੱਗੇ ਅਸੀਂ ਦੇਖਦੇ ਹਾਂ ਕਿ ਕੀ ਸਾਨੂੰ ਅੱਗੇ ਮਿਲਦਾ ਹੈ ਉਸ ਤਰੀਕੇ ਦੇ ਨਾਲ ਹੈਗਾ। ਬਾਕੀ ਇਹਨਾਂ ਦੇ ਕਬਜ਼ੇ 'ਚ ਜਿਹੜੀ ਤਲਵਾਰ ਹੈਗੀ ਹੈ ਉਹ ਜਾਂ ਮੋਟਰਸਾਈਕਲ ਸੀਗਾ, ਉਹ ਅਸੀਂ ਰਿਕਵਰ ਕਰਾ ਚੁੱਕੇ ਹਾਂ।
ਮੋਟਰਸਾਈਕਲ ਆਪਣਾ ਚੋਰੀ ਦਾ ਜੀ?
ਇਹ ਹਜੇ ਤੱਕ ਤਾਂ ਇਹੀ ਪਤਾ ਲੱਗਿਆ ਇਹਨਾਂ 'ਚੋਂ ਇੱਕ ਜਿਹੜਾ ਦੋਸ਼ੀ ਸਤਨਾਮ ਹੈ, ਉਹਦੇ ਫਾਦਰ ਦਾ ਮੋਟਰਸਾਈਕਲ ਹੈ, ਬਟ ਉਹਦੀ ਓਨਰਸ਼ਿਪ ਅਸੀਂ ਕਲੀਅਰ ਕਰਾ ਰਹੇ ਹਾਂ।
ਹਾਂਜੀ।